ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਪੰਜਾਬ News Trend ਤੇ। ਹਿੰਦੀ ਅਤੇ ਮਰਾਠੀ ਸਿਨੇਮਾ ਦੇ ਪ੍ਰਸਿੱਧ ਅਦਾਕਾਰਾ ਅਤੇ ਮਰਹੂਮ ਬਾਲੀਵੁੱਡ ਅਦਾਕਾਰਾ ਰੀਮਾ ਲਾਗੂ ਦੇ ਸਾਬਕਾ ਪਤੀ ਵਿਵੇਕ ਲਾਗੂ ਦਾ ਉੱਨੀ ਜੂਨ ਨੂੰ ਚੁਹੱਤਰ ਸਾਲ ਦੀ ਉਮਰ ਵਿੱਚ ਦੇਹਾਂਤ ਹੋ ਗਿਆ। ਉਹਨਾਂ ਦਾ ਅੰਤਿਮ ਸੰਸਕਾਰ ਅੱਜ ਵੀਹ ਜੂਨ ਨੂੰ ਮੁੰਬਈ ਦੇ ਓਸ਼ਿਵਾਰਾ ਸ਼ਮਸ਼ਾਨ ਘਾਟ ਵਿੱਚ ਕੀਤਾ ਜਾਵੇਗਾ। ਵਿਵੇਕ ਲਾਗੂ ਨੇ ਮਰਾਠੀ ਥੀਏਟਰ, ਟੈਲੀਵਿਜ਼ਨ ਅਤੇ ਫਿਲਮਾਂ ਵਿੱਚ ਲੰਮੇ ਸਮੇਂ ਤੱਕ ਯੋਗਦਾਨ ਦਿੱਤਾ। ਦੱਸ ਦਈਏ ਕਿ ਰੀਮਾ ਲਾਗੂ ਦਾ ਦੋ ਹਜ਼ਾਰ ਸਤਾਰਾਂ ਵਿੱਚ ਦੇਹਾਂਤ ਹੋ ਗਿਆ ਸੀ। ਉਹ ਟੀਵੀ ਸੀਰੀਅਲ ਨਾਮਕਰਨ ਦੀ ਸ਼ੂਟਿੰਗ ਕਰ ਰਹੀ ਸੀ। ਉਹਨਾਂ ਨੇ ਹਮ ਆਪਕੇ ਹੈਂ ਕੌਣ ਅਤੇ ਵਾਸਤਵ ਵਰਗੀਆਂ ਫਿਲਮਾਂ ਵਿੱਚ ਮਾਂ ਦੀ ਭੂਮਿਕਾ ਨਿਭਾ ਕੇ ਸਰੋਤਿਆਂ ਦੇ ਦਿਲ ਜਿੱਤ ਲਏ ਸਨ। ਰੀਮਾ ਦਾ ਅੰਤਿਮ ਸੰਸਕਾਰ ਵੀ ਓਸ਼ਿਵਾਰਾ ਸ਼ਮਸ਼ਾਨ ਘਾਟ ਵਿੱਚ ਕੀਤਾ ਗਿਆ ਸੀ। ਵਿਵੇਕ ਲਾਗੂ ਮਰਾਠੀ ਥੀਏਟਰ ਦਾ ਇੱਕ ਵਧੀਆ ਅਤੇ ਮਾਣਯੋਗ ਚਿਹਰਾ ਸਨ। ਉਹਨਾਂ ਨੇ ਸੰਸਕ੍ਰਿਤਿਕ ਮੰਚਾਂ 'ਤੇ ਕਈ ਯਾਦਗਾਰ ਭੂਮਿਕਾਵਾਂ ਨਿਭਾਈਆਂ ਅਤੇ ਆਪਣੇ ਲਿਖੇ ਹੋਏ ਅਤੇ ਨਿਰਦੇਸ਼ਿਤ ਨਾਟਕਾਂ ਰਾਹੀਂ ਦਰਸ਼ਕਾਂ ਦੇ ਦਿਲਾਂ ਵਿੱਚ ਥਾਂ ਬਣਾਈ। ਵਿਵੇਕ ਲਾਗੂ ਅਤੇ ਰੀਮਾ ਲਾਗੂ ਦੀ ਮੁਲਾਕਾਤ ਉੱਨੀ ਸੌ ਛਿਹੱਤਰ ਵਿੱਚ ਇੱਕ ਬੈਂਕ ਵਿੱਚ ਕੰਮ ਕਰਦੇ ਹੋਈ ਸੀ। ਉੱਨੀ ਸੌ ਅਠੱਤਰ ਵਿੱਚ ਦੋਹਾਂ ਨੇ ਵਿਆਹ ਕਰਵਾ ਲਿਆ। ਹਾਲਾਂਕਿ ਬਾਅਦ ਵਿੱਚ ਦੋਹਾਂ ਨੇ ਅਲੱਗ ਹੋਣ ਦਾ ਫੈਸਲਾ ਕੀਤਾ। ਇਸ ਜੋੜੇ ਦੀ ਧੀ ਮ੍ਰਿਣਮਣੀ ਲਾਗੂ ਇੱਕ ਅਭਿਨੇਤਰੀ ਅਤੇ ਥੀਏਟਰ ਨਿਰਦੇਸ਼ਕ ਵੀ ਹੈ।